ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਮੌਸਮ ਬੜਾ ਘੈਂਟ ਆ, ਧੁੱਪ ਚੜੀ ਹੋਈ ਆ। ਵੈਸੇ ਬਰਫ਼ ਤਾਂ ਅੱਜ ਤੱਕ ਦੇਖੀ ਨਹੀਂ ਅਸੀਂ, ਊਂ ਕਹਿ ਦੇ ਬਰਫ਼ ਪਊਗੀ। ਤੇ ਆ ਬਾਕੀ ਪਟਿਆਲੇ ਵਾਲੇ ਵੀਰ ਹੋਰੀ ਪਹੁੰਚੇ ਨੇ ਅੱਜ, ਦਵਿੰਦਰ ਸਿੰਘ ਪਟਿਆਲਾ। ਤੇ ਬਰਫ਼ ਬੁਰਫ ਕਿਵੇਂ ਆ?
ਬਰਫ਼ ਰਾਤ ਥੋੜੀ ਜਿਹੀ ਦਿਖੀ ਤੀ।
ਉਹ ਤਾਂ ਕੋਰਾ ਜੰਮਿਆ ਹੋਇਆ ਸੀ।
ਉਹ ਕੋਰਾ ਵੀ ਲਾ ਲਾ, ਹੈਗੀ ਤਾਂ ਬਰਫ਼ ਵਾਂਗੂ ਹੀ ਦੀ ਉਹ।
ਉਹ ਬਰਫ਼ ਥੋੜੀ ਆ। ਓਏ ਉਹ ਤਾਂ ਆਪਣੇ ਵੀ ਇੰਡੀਆ 'ਚ ਖੱਬਲ 'ਚ ਜੰਮ ਜਾਂਦੀ ਆ, ਜਦੋਂ ਸੁੱਕਿਆ ਹੋਇਆ ਖੱਬਲ ਪਿਆ ਹੁੰਦਾ।
ਨਹੀਂ ਮਾਮਾ, ਪਰ ਲੱਗ ਰਹੀ ਤੀ ਨਾ ਬਰਫ਼।
ਉਹ ਕਾਹਦੀ ਬਰਫ਼? ਮੈਂ ਜਦੋਂ ਸਾਈਕਲ ਲੈ ਕੇ ਆਇਆ ਡੋ ਡੈਸ਼ ਕਰਨ ਨੂੰ, ਮੈਨੂੰ ਕਹਿੰਦੇ ਸਾਈਕਲ ਨਾ ਲੈ ਬਾਈ, ਉਰੇ ਤਾਂ ਬਰਫ਼ ਹੀ ਬਾਹਲੀ ਪੈਂਦੀ ਆ, ਕਹਿੰਦੇ ਤੈਥੋਂ ਸਾਈਕਲ ਨਹੀਂ ਚੱਲਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਉਦੋਂ ਬਾਅਦ ਹੁਣ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਇੱਕ ਸਕੂਟਰ ਵੀ ਲੈ ਆਇਆ। ਕਹਿੰਦੇ ਕਹਿੰਦੇ ਤੂੰ ਤਾਂ ਬੌਲਾ ਬੰਦਾ, ਬਰਫੀ ਬਾਹਲੀ ਪੈਂਦੀ ਆ, ਕਹਿੰਦੇ ਉਰੇ ਚੱਲਣੀ ਨਹੀਂ ਸਕੂਟਰ, ਤੂੰ ਤਾਂ ਕਹਿੰਦੇ ਐਵੇਂ ਪੈਸੇ ਗਾਲ ਤੇ।
ਨਹੀਂ ਸਵੇਰੇ ਪਰ ਮਾਈਨਸ ਚ ਦਾ ਟੈਂਪਰੇਚਰ।
ਬਰਫ਼ ਤਾਂ ਨਹੀਂ, ਟੈਂਪਰੇਚਰ ਮਾਈਨਸ ਚ ਹੁੰਦਾ ਪਰ ਬਰਫ਼ ਤਾਂ ਨਹੀਂ। ਓਏ ਉਹ ਪਵੇ, ਪਤਾ ਕੀ ਦਿੱਕਤ ਆ, ਬਰਫ਼ ਪਵੇ ਨਾ ਪਵੇ, ਨੂਨ ਸੜਕਾਂ ਤੇ ਜ਼ਰੂਰ ਪੈ ਜਾਂਦਾ ਰਾਤ ਨੂੰ।
ਯਾਰ ਹਾਂ, ਨੂਣ, ਹਾਂ ਨੂਣ ਜ਼ਰੂਰ ਪੈਂਦਾ।
ਨੂਨ ਦੀ ਮਾਂ ਭੈਣ ਕਰਦਾ ਤੇ ਵੀਰੋ ਸੜਕਾਂ ਤੇ ਐ ਐ ਜਿਵੇਂ ਨਹੀਂ ਆਪਣੇ ਹਾਲੇ ਯੂਰੀਆ ਤਾਂ ਘੱਟ ਖੜਿਆਉਂਦੇ ਆ ਬਾਣ ਚ, ਜਿਵੇਂ ਨਹੀਂ ਗੱਟਿਆਂ ਦੇ ਗੱਟੇ ਐ ਵਿਛਾ ਦੇ ਆ, ਜਿਵੇਂ ਮੀਂਹ ਵਾਂਗੂ ਮੀਂਹ ਵਰਾਇਦਾ ਹੁੰਦਾ।
ਉਹ ਇੱਥੋਂ ਪਤਾ ਲੱਗਦਾ ਇਹਨਾਂ ਦਾ ਵੀ ਹਾਂ ਇਹ ਸਾਂਭ ਸੰਭਾਲ ਕਰਦੇ ਨੇ, ਇਹਨਾਂ ਨੂੰ ਪਤਾ ਵੀ ਬਰਫ਼ ਪੈ ਗਈ ਤਾਂ ਨੂਣ ਹਾਂ ਇਹ ਕੰਮ ਆਊ।
ਅੱਛਾ ਪਹਿਲੀ ਨੂਨ ਦੇਖਦਾ ਤੇ
ਆਪਣੇ ਵਾਲੇ ਆਪਣੇ ਚਾਹੇ ਉੱਥੇ ਆ- ਉਹ ਗੋਲੇ ਗਿਰ ਜਾਣ ਅੱਗ ਦੇ ਉੱਤੋਂ, ਉਹ ਨਹੀਂ ਨਿਕਲਦੇ।
ਉਹ ਫਿਰ ਹੁਣ ਅੱਗ ਦੇ ਗੋਲਿਆਂ ਤੇ ਬਰਫ਼ ਪਾ ਦਾ ਨਾ, ਉਹ ਪਛਲੀਆਂ ਕਮਾਲ ਕਰਦਾ ਤੂੰ ਯਾਰ।
ਲੈ ਉਹ ਇੰਨਾ ਖਿਆਲ ਕਰਦੇ ਹੀ ਨਹੀਂ ਹੈਗੇ।
ਓਏ ਉਹ ਉਹ ਸਰਕਾਰ ਵੱਡੇ ਤੌਰ ਤਰੀਕੇ ਤੇ ਧਿਆਨ ਦਿੰਦੀ ਆ, ਇਹ ਛੋਟੀਆਂ ਗੱਲਾਂ ਤੇ ਕੋਈ ਧਿਆਨ ਹੀ ਨਹੀਂ ਮੰਨਦਾ।
ਕਿਹੜਾ ਵੱਡਾ ਤੌਰ ਤਰੀਕਾ ਉਹਨਾਂ ਦਾ? ਕੋਈ ਵੱਡਾ ਤੌਰ ਤਰੀਕਾ।
ਓਏ ਇਹ ਵੀ ਕੋਈ ਧਿਆਨ ਦੇਣ ਵਾਲੀ ਗੱਲ ਆ?
ਹੁਣ ਤੇ ਸੜਕ ਬਣਦੇ ਹੁਣ ਚਾਰ ਪੰਜ ਸਾਲ ਲੱਗ ਜਾਂਦੇ ਨੇ।
ਪੰਦਰਾਂ ਪੰਦਰਾਂ ਦਿਨ ਹੋ ਗਏ ਪੂਰੇ ਨੂਨ ਵਿਛਾਉਂਦੇ ਨੂੰ ਮਹੀਨਾ, ਬਰਫ਼ ਇੱਕ ਦਿਨ ਨਹੀਂ ਪਈ। ਤੇ ਦੂਜੀ ਗੱਲ ਸੁਣ ਲੈ, ਉਰੇ ਆ ਰੋਜ਼ ਪੱਟ ਸੜਦੇ ਨੇ ਉਰੇ ਹਾਈਵੇ ਬਾਈ, ਆ ਇੱਥੇ ਨਾ ਰੋਜ਼ ਹਾਈਵੇ ਗਲੀ ਰੋਜ਼ ਉਹ ਚ ਕੱਟ ਜਿਹਾ ਲਿਆ ਕੇ ਟੁਕੜੇ ਕੱਢਦਾ ਤੇ ਆ, ਬਾਅਦ ਚ ਉਹ ਟੁਕੜੀ ਟਾਕੀਆਂ ਧਰ ਨੇ ਉਰੇ, ਐਡੇ ਐਡੇ ਤਾਂ ਟੋਏ ਨੇਗੇ। ਇਹ ਤਾਂ ਇੰਡੀਆ ਮੇਰੇ ਵਰਗਾ ਗਿਆ ਹੁੰਦਾ ਇੰਡੀਆ, ਉਹ ਪਤਾ ਕੀ ਕਹਿੰਦਾ ਬਾਈ ਜੀ, ਕਨੇਡਾ ਕਨੇਡਾ ਤਾਂ ਜੇ ਕਿਤੇ ਐਡੀ ਕੁ ਉਖਲੀ ਪੈ ਜੇ ਨਾ, ਸਾਰਾ ਰੋਡ ਹੀ ਨਵਾਂ ਬਣਾ ਦਿੰਦੇ ਆ। ਸਾਨੂੰ ਵੀ ਬਈ ਐਂ ਗੱਪ ਮਾਰਦੇ ਹੁੰਦੇ ਸਾਡੇ ਆਂਢੀ ਗੁਆਂਢੀ, ਉਹ ਕਨੇਡਾ ਤੋਂ ਗਏ ਹੁੰਦੇ, ਉਹ ਉਹਨੇ ਕੀ ਗੱਪ ਮਾਰਨਾ ਬਾਈ, ਉੱਥੇ ਗੱਡੀ ਚਲਾਉਣ ਦਾ ਨਜ਼ਾਰਾ, ਉੱਥੇ ਤਾਂ ਦੋ ਸੌ ਤੇ ਗੱਡੀ ਟੱਕਰਦਾ ਮੈਂ ਕਹਿੰਦਾ। ਤੇ ਫਿਰ ਦੂਜੀ ਗੱਲ ਕਹਿੰਦਾ ਬਈ ਰੋਡ ਉੱਥੇ ਐ ਮਲਿਆਈ ਵਰਗੇ ਪਏ ਨੇ। ਉਰੇ ਆ ਕੇ ਪਤਾ ਲੱਗਿਆ ਵੀਰੋ, ਆ ਚੌਥੇ ਦਿਨ ਦਿਨ ਚਾਰ ਨਹੀਂ ਪੈਣ ਦਿੰਦੇ ਸਾਡੇ ਪਿੱਛੇ ਹਾਈਵੇ ਤੇ, ਜਾਂ ਇੱਧਰ ਆ ਪੱਟ ਰੱਖੇ ਨੇ, ਜੇ ਤੁਹਾਨੂੰ ਵੀਡੀਓ ਦਿਖਾਈਏ। ਪੱਟਣ ਤੋਂ ਬਾਅਦ ਰੋਡ ਬਣਾਉਂਦੇ ਬਣਾਉਂਦੇ ਨਹੀਂ ਹੈਗੇ, ਉਹ ਚ ਟਾਕੀ ਧਰਦਾ ਦੇ।
ਉਹ ਫਿਰ ਗੱਲ ਇਹ ਆ ਨਾ ਵੀ ਡਿਵੈਲਪਮੈਂਟ ਆ। ਹੁਣ ਦੇਖ ਆਹ ਜਿੱਥੇ ਰੋਡ ਪੱਟੇ ਹੋਏ ਨੇ ਉੱਥੇ ਬਿਲਡਿੰਗਾਂ ਬਣ ਰਹੀਆਂ, ਜਿਵੇਂ ਆਹ ਨੇ ਹਨਾ ਸਕਾਈ ਸਕ੍ਰੇਪਰ।
ਹਾਂ ਓਏ ਓਏ ਪਰ ਆਹ ਰੋਡ ਤੇ ਵੀ ਬਿਲਡਿੰਗ ਬਣ ਰਹੀ ਆ ਵੱਡੇ ਰੋਡ ਇੱਥੇ, ਤੇ ਟਾਕੀ ਦਾ ਧਰ ਗਏ, ਫਿਰ ਉੱਥੇ ਨਵਾਂ ਰੋਡ ਬਣਾ ਗਏ।
ਉਹ ਯਾਰ ਇਹ ਇੱਥੇ ਕੋਈ ਪ੍ਰੋਬਲਮ ਹੋਣੀ। ਆਪਣੇ ਆਪਣੇ ਤਾਂ ਕੋਈ ਟਾਕੀ ਵੀ ਨਹੀਂ ਧਰਦੇ, ਰਾਤ ਨੂੰ ਬੰਦਾ ਉੱਥੇ ਗਿਰ ਜਾਂਦਾ ਜਿੱਥੇ ਤਕਰੀਬਨ ਦੇ ਕੰਸਟਰਕਸ਼ਨ।
ਓਏ ਉਹ ਫਿਰ ਇਕੱਠੀ ਰੋਡ ਹੀ ਬਣਾ,
ਚੱਲ ਇਹਨਾਂ ਦੇ ਬੋਰਡ ਤਾਂ ਲਾਏ ਹੁੰਦੇ ਨੇ ਘੱਟੋ ਘੱਟ ਵੀ ਉਰੇ ਕੰਸਟਰਕਸ਼ਨ ਹੋ ਰਹੀ ਆ।
ਓਏ ਉਹ ਇਕੱਠਾ ਰੋਡ ਬਣਾਉਂਦੇ ਨੇ ਪੂਰਾ। ਉਹ ਦੇਖ ਲਾ ਦੇ ਜਿੰਨਾ ਦਾ ਜਿੰਨਾ
ਉਹ ਰਹਿਣ ਦੇ ਮਾਬਾ। ਆ ਮੇਰੇ ਪਿੰਡ 'ਚ ਨਾ ਜਦ ਉਹਦਾ ਅ, ਮਤਲਬ ਟਰੱਕ ਵੀ ਲੰਘਣੋਂ ਹਟ ਗਿਆ ਉੱਥੋਂ, ਮਤਲਬ ਟਰੱਕ ਵੀ ਫਸ ਜਾਂਦਾ ਟੋਏ 'ਚ, ਫੇਰ ਕਰਿਆ ਉਹਨਾਂ ਨੇ।
ਓਏ ਉਹ ਸੋਚਦੇ ਨੇ ਪੈਂਚਰ ਵਾਲੀ ਦੁਕਾਨ ਕਿਵੇਂ ਚੱਲੂ ਜੇ ਪਹਿਲੀ ਸੜਕ ਬਣਾ ਦੀ। ਚੀਜ਼ ਪੈਂਚਰ ਹੁੰਦੀ ਰਹੂ, ਰਿਪੇਅਰ ਹੁੰਦੀ ਰਹੂ, ਸ਼ੌਕਰ ਵਾਲੀਆਂ ਦੁਕਾਨਾਂ, ਪੈਂਚਰ ਵਾਲੀਆਂ ਦੁਕਾਨਾਂ ਚੱਲ।
ਅੱਛਾ,
ਹੁਣ ਉਰੇ ਸੋ ਓਏ ਖੱਡਿਆਂ ਨਾਲ ਪੈਂਚਰ ਹੁੰਦਾਗਾ।
ਪੈਂਚਰ ਕਿਹੜਾ ਟੋਇਆਂ ਨਾਲ ਹੋਊਗਾ? ਤੈਨ ਤੈਨੇ ਕਿਤੋਂ ਸੁਣਿਆ?
ਲੈ ਕਹਿੰਦਾ ਕਿੱਥੋਂ ਸੁਣਿਆ, ਜੇ ਬੱਟੇ ਬੁੱਟੇ ਪਏ ਹੋਣਗੇ ਫੇਰ ਹੀ ਕੀ ਛੇਤੀ ਪੈਂਚਰ ਹੁੰਦੀ। ਹੁਣ ਉਹਦੇ ਪੈਂਚਰ ਦੀ ਰਿਪੇਅਰ ਦੀ ਗੱਲ ਸੁਣ ਲਓ, ਸਾਈਕਲ ਪੈਂਚਰ ਲਾਉਣਾ ਹੋਵੇ ਤਾਂ ਅੱਸੀ ਡਾਲਰ ਲੈਂਦੇ ਨੇ ਉਰੇ। ਉਹ ਪੈਂਚਰ ਲਾਉਣ ਦਾ ਹੀ ਪੰਜ ਹਜ਼ਾਰ ਲੈ ਲਾਦੇ ਤੇ ਸੌ ਲੈਂਦੇ ਨੇ।
ਅੱਸੀ ਨਹੀਂ, ਸੌ। ਆਹੋ।
ਲਓ ਛੇ ਹਜ਼ਾਰ ਰੁਪਿਆ ਲੈ ਲਾਦੇ ਜੇ ਸਾਈਕਲ ਪੈਂਚਰ ਹੋ ਗਿਆ। ਵੀਰੋ ਜੇ ਗੱਡੀ ਪੈਂਚਰ ਹੋ ਜੇ ਫਿਰ ਤਾਂ ਬਸ, ਫਿਰ ਤਾਂ ਜਿਹੜੇ ਹਫ਼ਤੇ ਦੀ ਕਮਾਈ ਕਰਾਈ ਹੁੰਦੀ ਗੱਡੀ ਨੇ ਡੋੜਾ ਚੋਂ ਸਾਰੀ ਲੱਗ ਜਾਂਦੀ ਫਿਰ ਪਿਆ।
ਉਹ ਪੈਂਚਰ ਵਾਲੇ, ਪੈਂਚਰ ਵਾਲਾ ਤਾਂ ਇਹੋ ਜਿਹਾ ਬੰਦਾ ਨਾ, ਉਹਦੇ ਸੌ ਤਾਂ ਲੈਂਦੇ ਹੀ ਲੈਂਦੇ ਨੇ ਜਿਹੜਾ ਲੈਂਦੇ ਨੇ, ਉਹ ਤਾਂ ਠੀਕ ਆ। ਆ ਮਾਮਾ ਇਹਨਾਂ ਦਾ ਪੈਂਚਰ ਹੀ ਨਹੀਂ ਲਾਉਣਾ ਆਉਂਦਾ ਪਹਿਲੀ ਗੱਲ। ਇਹ ਪਤਾ ਕੀ ਕਰਦੇ ਨੇ, ਇਹਨੂੰ ਮੈਂ ਫੋਨ ਕਰਿਆ, ਮੈਂ ਮੇਰਾ ਪੈਂਚਰ ਹੋ ਗਿਆ, ਮੈਂ ਕੀ ਕਰਾਂ?
ਹਾਂ ਅੱਛਾ,
ਕਹਿੰਦਾ ਆ ਜਾ ਮੇਰੇ ਕੋਲ ਅ, ਅੱਧੇ ਘੰਟੇ ਬਾਅਦ।
ਹੂੰ
ਮੈਂ ਕਿਹਾ ਚੱਲ ਠੀਕ ਆ, ਮੈਂ ਆ ਜਾਂਦਾ, ਫਿਰ ਮੈਨੂੰ ਕਦ ਦੇ ਦੇਗਾ? ਕਹਿੰਦਾ ਮੈਂ ਤਾਂ ਫਿਰ ਕੱਲ ਨੂੰ ਹੀ ਦੂੰ ਸ਼ਾਮ ਨੂੰ ਖਣੀ। ਮੈਂ ਕਿਹਾ ਮੈਂ ਮੈਂ ਭਰਾਵਾ, ਮੈਂ ਕਿਹਾ ਅ, ਮੈਨੇ ਮੈਂ ਤਾਂ ਇੰਡੀਆ ਵਾਲਾ ਹਿਸਾਬ ਲਈ ਬੈਠਾ ਤਾ।
ਪੈਂਚਰ ਲਾ ਕੇ ਵੀ ਕਰ ਲੈਣੇ।
ਉੱਥੇ ਜਿਹੜੇ ਉੱਥੇ ਹੁੰਦੇ ਨੇ ਬਾਬੇ ਜੀ, ਅੱਧਾ ਘੰਟਾ ਲਾਉਂਦੇ ਨੇ, ਅੱਧਾ ਘੰਟਾ ਵੀ ਜ਼ਿਆਦਾ ਕਹਤਾ ਮੈਂ, ਵੀਹ ਮਿੰਟ ਲਾ ਦਿੰਦੇ ਨੇ ਹਨਾ।
ਹਾਂ ਵੀ ਨਾਲ ਦੀ ਨਾਲ ਅੱਧਾ ਘੰਟਾ ਤਾਂ ਉਹ ਗੱਡੀ ਤੇ ਵੀ ਨਹੀਂ ਲਾਉਂਦੇ। ਹਾਂ
ਇਹ ਮੈਨੂੰ ਕਹਿੰਦਾ ਇਹ ਵੀ ਪ੍ਰੋ- ਇਹ ਮੈਨੂੰ ਪਤਾ ਕੀ ਕਹਿੰਦਾ ਅੰਗਰੇਜ਼ ਦਾ, ਕਹਿੰਦਾ ਇਹਦਾ ਵੀ ਪ੍ਰੋਸੈਸ ਹੁੰਦਾ ਪੂਰਾ, ਟਾਇਰ ਖੋਲਣਾ ਪੈਂਦਾ, ਫੇਰ ਉਹ ਲੱਭਣਾ ਪੈਂਦਾ ਪੈਂਚਰ, ਫਿਰ ਉਹ ਲਾਉਣਾ ਪੈਂਦਾ, ਟਾਈਮ ਬਹੁਤ ਲੱਗ ਜਾਂਦਾ, ਸਾਰਾ ਦਿਨ ਲੱਗ ਜਾਂਦਾ ਕਹਿੰਦਾ ਪੈਂਚਰ ਲਾਉਣ ਨੂੰ।
ਅੱਛਾ ਪੈਂਚਰ ਆ ਵੀਰੋ ਇੰਜੀਨੀਅਰ ਦੇਖ ਲਓ, ਇੱਕ ਪੈਂਚਰ ਲਾਉਣ ਵਾਸਤੇ ਵੀ ਕਹਿੰਦੇ ਪ੍ਰੋਸੈਸ ਚੱਲਣਾ ਪੈਂਦਾ। ਆ ਮੈਂ ਸਾਰੇ ਸਾਈਕਲਾਂ ਦੇ ਚੀਜ਼ਾਂ ਦੇ ਪੈਂਚਰ ਲਾਏ ਨੇ, ਜਮਾ ਫਰੀ ਲਾਏ ਨੇ, ਘੱਟੋ ਘੱਟ ਸੌ ਪੈਂਚਰ ਲਾਤਾ।
ਨਹੀਂ ਇਹ
ਜੇ ਕਮਾਉਣਾ ਹੁੰਦਾ ਉਹਨੂੰ ਅੱਠ ਦਸ ਹਜ਼ਾਰ ਕਮਾ ਲੈਂਦਾ, ਕਿਸੇ ਨੇ ਚਵਾਨੀ ਨਹੀਂ ਦਿੱਤੀ। ਆ ਇਹਦੇ ਤੀਹ ਚਾਲੀ ਤਾਂ ਇਹਦੇ ਲਾਤੇ, ਤੇ ਮੈਂ ਤੇ ਇੱਕ ਚਾਹ ਦਾ ਗਲਾਸ ਜਿਹਾ ਵੜ ਲਿਆਂਦਾ।
ਆ ਡੇਢ ਸੌ ਦੀ ਤਾਂ ਇਹਨੇ ਚਾਹ ਪੀ ਲਈ ਮੇਰੇ ਤੋਂ ਸਾਰੇ ਤੱਕ।
ਓਏ ਤੇ ਮੈਂ ਤੇ ਇੱਕ ਚਾਹ ਦਾ ਗਲਾਸ ਵੜ ਲਿਆ ਵੀਰ, ਉਹ ਵੀ ਪਤਾ ਕੀ ਕਰਦਾ, ਐਡਾ ਗਲਾਸ ਵੜ ਲਿਓ, ਕਹਿ ਦੂਗਾ ਅੱਧਾ ਅੱਧਾ ਕਰ।
ਨਹੀਂ ਵੀਰੇ, ਇਹ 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 ਨਾ
ਓਏ ਚਾਹ ਇੰਡੀਆ 'ਚ ਘੱਟੋ ਘੱਟ ਇੱਕ ਬੰਦਾ ਪੂਰਾ ਗਲਾਸ ਦਾ ਪੀਂਦਾ, ਇੰਨੀ ਗਰੀਬਾਈ ਰੇਖਾ ਤੋਂ ਨੀਚੇ ਆ ਵੀ ਗਲਾਸ ਹੀ ਅੱਧਾ ਦਾ।
ਇਹ ਡੇਢ ਸੌ ਡਾਲਰ ਦੀ ਚਾਹ ਹੁਣ ਤੱਕ ਮੈਂ ਤੋਂ ਪੀ ਗਿਆ, ਜਿਹੜੇ ਆ ਬੋਲ ਬੋਲ ਜੇ ਖਾਏ ਨੇ ਹੋਰ ਉਹ ਅੱਡਾ ਇੰਨਾ ਬੰਦਾ ਇਹਨੂੰ ਇਹਨੂੰ ਹਜੇ ਮੇਰੇ ਪਰ ਕਿਸ਼ਤਾਂ ਪਾ ਰਿਹਾ ਉਹਦੀਆਂ।
ਨਹੀਂ ਗਰੀਬੀ ਰੇਖਾ ਤੋਂ ਤਾਂ ਨੀਚੇ, ਗਰੀਬੀ ਰੇਖਾ ਤੋਂ ਤਾਂ ਨੀਚੇ ਹੈ ਨਾ, ਅੱਧਾ ਗਲਾਸ ਚਾਹ ਦਾ। ਓਏ ਇੰਡੀਆ ਪੂਰਾ ਗਲਾਸ ਚਾਹ ਦਾ ਪੀਂਦਾ ਅਗਲਾ, ਕੋਈ ਅੱਧਾ ਦੇਖਿਆ ਅੱਜ ਤੱਕ ਕੱਢਿਆ
ਮੈਂ ਤਾਂ ਇੰਡੀਆ ਚਾਹ ਹੀ ਨਹੀਂ ਪੀ, ਮੈਂ ਤਾਂ ਉਹ ਪੀਣੀ ਉਰੇ ਆ ਕੇ ਲੱਗਿਆ।
ਨਹੀਂ? ਬਾਹਰ ਅੰਦਰ ਵੀ। ਤੇ ਗੱਡੀ ਆ, ਹੁਣ ਤੂੰ ਦੱਸ ਵੀ ਗੱਡੀ ਵਾਲੇ ਕਿੰਨੇ ਕੁ ਪੈਸੇ ਕਮਾ ਲੈਂਦੇ ਡੋਰ ਡੈਸ਼ ਤੇ ਉੱਪਰ ਆਬਰ ਕਰਕੇ ਆ ਸਿੱਖ ਕਰਕੇ ਵੀ ਇੰਡੀਆ ਇੰਡੀਆ ਤੋਂ ਆਉਂਦਾ ਮੇਰੇ ਵਰਗਾ ਆਉਣ ਸਾਰ ਕਹਿੰਦਾ ਦਾ ਟੈਸਲਾ ਲੈ ਲਈ ਬਾਪੂ ਜੀ ਆਪਾਂ ਨੇ ਨਵੀਂ ਟੈਸਲਾ ਕਢਾ ਲਾ ਦਾ।
ਹੂੰ ਹੂੰ
ਕਢਾਉਣ ਦੀ ਉਰੇ ਖਾਸ ਗੱਲ ਨਹੀਂ, ਫੋਨ ਲੈ ਲਾ, ਟੈਸਲਾ ਗੱਡੀ ਲੈ ਲਾ, ਕਿਸ਼ਤਾਂ ਤੇ ਮਿਲ ਜਾਂਦੀ ਹੈ।
ਨਾ ਟੈਸਲਾ ਗੱਡੀ ਬਿਨਾਂ ਕ੍ਰੈਡਿਟ ਤੋਂ ਨਹੀਂ ਮਿਲਦੀ ਉਰੇ।
ਉਹ ਕ੍ਰੈਡਿਟ ਛੇ ਮਹੀਨਿਆਂ ਚ ਕ੍ਰੈਡਿਟ ਸਕੋਰ ਬਣ ਜਾਂਦਾ।
ਉਹ ਇੰਨ- ਇੰਨਾ ਨਹੀਂ ਬਣਦਾ, ਉਹਦੇ ਵਾਸਤੇ ਵੀ ਤਾਂ ਪੈਸਾ ਚਾਹੀਦਾ ਖਰ ਨੂੰ।
ਛੇ ਸੱਤ ਉਹ ਮੁੰਡਿਆਂ ਨੇ ਲੈਤਾ ਛੇ ਮਹੀਨਿਆਂ ਚ ਕ੍ਰੈਡਿਟ ਸਕੋਰ ਬਣਾ ਕੇ ਆ ਮੁੰਡੇ ਨੇ ਹੁਣ ਗੱਡੀ ਟੈਸਲਾ ਮੇਰੇ ਨਾਲ ਦਿਆਂ ਨੇ।
ਫਿਰ ਉਹਦੇ ਚ ਬਿਨਾਂ ਪੈਸੇ ਤੋਂ ਬਣ ਜਾਂਦਾ
ਕੀ ਉਹ ਬਿਨਾਂ ਪੈਸੇ ਜੀ ਆਈ ਸੀ ਵਾਲੇ ਆਏ, ਪੈਸੇ ਘੁੰਮੀ ਗਏ ਬਸ ਉਹਦੇ ਨਾਲ ਬਸ।
ਹਾਂ, ਫਿਰ ਉਹ ਜੀ ਆਈ ਸੀ, ਉਹੀ ਤਾਂ ਉਹੀ ਤਾਂ ਬੰਦਾ ਮੂਰਖ ਆ ਜਿਹੜਾ ਜੀ ਆਈ ਸੀ ਵਾਲੇ ਪੈਸਿਆਂ ਨਾਲ ਗੱਡੀ ਲੈ ਲੇ ਉਰੇ।
ਤੇ ਫਿਰ ਉਹ ਗੱਡੀ ਸਾਰੀ ਮੂਰਖ ਨੇ ਜਿਹੜੀ ਇੰਨੀ ਮਹਿੰਗੀ ਗੱਡੀ ਲੈ ਲੈ ਕੇ ਟੈਸਲਾ ਗੱਡੀ, ਤੇ ਹੁਣ ਉਹ ਕਮਾ ਲਾ ਦੇ ਆਹੀ ਜੀ ਗੱਲ ਨਹੀਂ ਵੀਰੋ, ਮਹੀਨੇ ਕੁ ਦਾ ਪੈਂਤੀ ਸੌ ਰੁਪਿਆ ਕਮਾ ਲਾ ਦੇ ਆ, ਪੈਂਤੀ ਸੌ ਓਏ ਮਹੀਨੇ ਦਾ ਕਮਾਉਂਦੇ ਨੇ।
ਹਫ਼ਤੇ ਕੁ ਦਾ ਦਸ, ਮਹੀਨੇ ਦਾ ਤਾਂ ਮਹੀਨੇ।
ਹਫਤੇ ਦਾ ਕੀ, ਹਫਤੇ ਦਾ ਜ਼ੋਰ ਮਾਰ ਕੇ ਕਿੰਨਾ ਕਮਾਉਣਗੇ? ਹਫਤੇ ਦਾ ਵੀਰੋ ਛੇ ਸੱਤ ਸੱਤ ਸੌ ਕਮਾ ਲਾ ਦੇ ਆ ਉਹ।
ਤੂੰ ਰੋਜ਼ ਰੋਜ਼ ਦਾ ਲੈ ਲੈ, ਤੂੰ ਰੋਜ਼ ਦਾ ਲੈ ਲੈ ਯਾਰ, ਉਹ ਰੋਜ਼ ਦਾ ਨਾ ਬਸ ਡੇਢ ਸੌ ਕਮਾਉਣਗੇ।
ਹਾਂ, ਰੋਜ਼ ਦਾ ਡੇਢ ਸੌ ਕਮਾ ਲਾ ਦੇ ਆ, ਜਿਹੜਿਆਂ ਨੇ ਪੱਕੀਆਂ ਗੱਡੀਆਂ ਲਾ ਰੱਖੀਆਂ ਨੇ ਪਾਰਸਲ ਜੇ ਛੱਡਣ ਤੇ।
ਹਾਂ,
ਤੇ ਉੱਤੋਂ ਉਹ ਵੀ ਤਾਂ ਗੱਡੀਆਂ ਪਤਾ ਕੀ ਕਹਿੰਦੇ ਨੇ ਉਰੇ? ਕਹਿੰਦੇ ਨੇ ਜੀ ਸਾਨੂੰ ਜੌਬ ਮਿਲ ਗਈ। ਉਹ ਗੱਡੀ ਤੇ ਪਤਾ ਕੀ ਛੱਡਦੇ ਹੁੰਦੇ ਨੇ ਵੀਰੋ? ਜਿਵੇਂ ਆਪਣੇ ਕਿਸੇ ਲਾ ਲਓ ਵੀ ਮਿੱਠੂ ਹਲਵਾਈ ਦੀ ਦੁਕਾਨ ਹੁੰਦੀ ਆ, ਉਹ ਕਹਿੰਦਾ ਤਾ ਜੀ ਆ ਦਸ ਲੱਡੂਆਂ ਦੇ ਡੱਬੇ ਮੇਰੇ ਉਹ ਛੱਡਿਆ ਫਲਾਨੇ ਘਰ 'ਚ, ਉਹਨਾਂ ਦਾ ਫੋਨ ਆਇਆ ਸੀ, ਦਸ ਲੱਡੂਆਂ ਦੇ ਡੱਬੇ ਛੱਡਿਆ ਫਲਾਨੇ ਘਰ 'ਚ। ਉਹ ਬਸ ਲੱਡੂਆਂ ਢੋਦਾ ਰਹਿੰਦਾ ਪੀਜ਼ਾ, ਉਹ ਪੱਕੀ ਲਾ ਦਿੰਦਾ। ਉਹ ਸਾਰੇ ਦਿਨ 'ਚ ਉਹਨੂੰ ਡੇਢ ਸੌ ਡਾਲਰ ਬਣ ਜਾਂਦਾ, ਤੇ ਡੇਢ ਸੌ ਡਾਲਰ ਦੇ ਵਿੱਚੋਂ ਰਿਪੇਅਰ ਦਾ ਖਰਚਾ ਵੀ ਤਾਂ ਕੱਢਣਾ ਹੁੰਦਾ, ਚਾਰਜਿੰਗ ਦਾ ਖਰਚਾ, ਤੇ ਉਹਦੀ ਕਿਸ਼ਤ ਵੀ ਤਾਂ ਆਉਂਦੀ ਆ ਹਜ਼ਾਰ।
ਟੈਸਲਾ ਦੀ ਤਾਂ ਟੈਸਲਾ ਦੀ ਫ੍ਰੀ ਆ ਮੇਨਟੇਨੈਂਸ।
ਚੱਲ ਹਜ਼ਾਰ ਕਿਸ਼ਤ ਤਾਂ ਆਉਂਦੀ ਆ,
ਕਿਸ਼ਤ ਅੱਠ ਸੌ, ਹਾਂ ਇੰਨੀ ਕੁ ਅੱਠ ਸੌ ਆ ਜਾਂਦੀ ਆ।
ਹਜ਼ਾਰ ਰੁਪਈਆ ਦੀ ਆ ਖਰਚ ਲਾ ਲਓ, ਤੇ ਚੱਲ ਆ ਨੌ ਸੌ ਲਾ ਲਾ ਕਿਉਂਕਿ ਹਾਂ
ਮਾਡਲ ਥ੍ਰੀ ਦੀ ਅੱਠ ਸੌ ਆਉਂਦੀ ਆ।
ਅੱਠ ਸੌ ਕਿਸ਼ਤ, ਬਚਿਆ ਕੀ ਕੁੱਲ ਮਿਲਾ ਕੇ ਬਈ ਉਹ ਦੋ ਹਜ਼ਾਰ ਬਚਿਆ। ਉਹਦੇ ਵਿੱਚ ਇੱਕ ਅੱਧੀ ਪਰਚੀ ਵੀ ਤਾਂ ਡਿੱਗੀ ਜਾਂਦੀ ਹੈ, ਬੱਤੀਆਂ ਕ੍ਰਾਸ ਕਰੀ ਦੀ, ਨੋ ਪਾਰਕਿੰਗ ਦੀ, ਡੇਢ ਸੌ ਸੌ ਦੀ ਪਰਚੀ ਪੱਕੀ ਆ ਤੁਹਾਡੀ।
ਨਾ ਉਹ ਯਾਰ, ਵੈਸੇ ਤਾਂ ਨਾ ਜਿਹੜਾ ਆਹ ਫੂਡ ਡਿਲੀਵਰ ਵਾਲਾ, ਇਹਦੇ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਟੈਸਲਾ ਟੂਸਲਾ ਚ ਕਰਦੇ ਨੇ, ਬਹੁਤ ਘੱਟ, ਗਿਣੇ ਚੁਣੇ ਹੋਣਗੇ।
ਓਏ ਉਹਨਾਂ ਨੇ ਟੈਸਲਾ ਵਾਲੇ ਉਹ ਕਰਦੇ ਨੇ, ਉਹਨਾਂ ਕਰਦੇ ਨੇ ਟੈਸਲਾ ਤੇ ਉਰੇ ਤਾਂ ਖੜਿਆ ਹੁੰਦਾ ਟੈਸਲਾ ਵਾਲੇ ਯਾਰ।
ਓਏ ਜਿਹੜਾ ਬੰਦਾ ਟੈਸਲਾ
ਓਏ ਉਹ ਤਾਂ ਜੈ- ਮੈਂ ਬਈ ਪਰਸੋਂ ਚੌਥੇ ਦੇਖਿਆ ਜੈਗੂਆਰ ਤੇ ਕਰੀ ਜਾਵੇ। ਮੈਂ ਨਾ ਉਹਨੂੰ ਪੁੱਛਿਆ ਗੋਰੇ ਨੂੰ, ਮੈਂ ਕਿਹਾ ਪਤੰਦਰਾ ਐਡੀ ਮਹਿੰਗੀ ਜੈਗੂਆਰ ਲੈ ਕੇ ਕਿਵੇਂ ਲੱਗ ਰਿਹਾ ਕਰਨ? ਕਹਿੰਦਾ ਇਹ ਵੀਰ ਸੋਡੇ ਵਾਲੇ ਨੇ, ਕਹਿੰਦਾ ਪੰਜਾਬੀ, ਕਹਿੰਦਾ ਗੱਡੀ ਲੈ ਲਈ ਕਿਸ਼ਤਾਂ ਤੇ, ਕਹਿੰਦਾ ਹੁਣ ਕਿਸ਼ਤਾਂ ਨਿਕਲਦੀਆਂ ਨਹੀਂ, ਉਧਰ ਵੀ ਉਂਗਲਾਂ ਫਸਾਉਣ ਨੂੰ ਫਿਰਦਾ, ਇੱਧਰ ਵੀ ਉਂਗਲਾਂ ਫਸਾਉਣ ਨੂੰ ਫਿਰਦਾ, ਵੀ ਕਿਤੇ ਉਂਗਲਾਂ ਫਸ ਜਾਣ ਕਿਸ਼ਤ ਨਿਕਲ ਜੇ। ਬਾਈ ਚਾਰ ਚੁਫੇਰੇ ਹੱਥ ਮਾਰਦੇ ਨੇ, ਰਾਤ ਨੂੰ ਸੌਂਦੇ ਨਹੀਂ, ਫਿਰ ਹਿੱਲ ਜਾਂਦੇ ਆ ਇਹਦੇ ਨਾਲ।
ਟੈਸਲਾ ਦਾ ਪਤਾ ਕੀ ਹੈ, ਇਹ ਇੱਕ ਦੋ ਹੀ ਬੰਦਾ ਕਰਦਾ ਡਿਲੀਵਰੀ ਤਾਂ ਫੂਡ ਦੀ, ਬਾਕੀ ਉਹ ਪੈਸੇਂਜਰ ਵਾਲੀ ਕਰਦੇ ਆ।
ਬਾਕੀ ਉਹ ਬਹੁਤ ਪੈਸੇਂਜਰ ਵਾਲੇ ਵੀ ਕਰਦੇ ਨੇ। ਬਾਕੀਆਂ ਨੇ ਕੀ ਕਰਕੇ ਜਿਹੜੇ ਇੰਡੀਆ ਵਾਲੇ ਆਪਣੇ ਮੁੰਡੇ ਦਾ ਨਵੇਂ ਆਏ ਨੇ, ਉਹਨਾਂ ਨੇ ਟੈਸਲਾ ਲੈ ਕੇ ਪਾਰਸਲ ਤੇ ਲਾ ਰੱਖੀ ਆ।
ਵੀ ਕਿਵੇਂ ਪਾਰਸਲ ਦਾ?
ਪਾਰਸਲ ਤੇ ਇੱਥੋਂ ਚੱਕਦੇ ਨੇਗੇ ਵੈਨਕੂਵਰ ਤੋਂ ਪਾਰਸਲ, ਇੱਕ ਪਾਰਸਲ ਦੇ ਡੇਢ ਡਾਲਰ, ਇੱਕ ਅੱਸੀ ਐਵੇਂ ਦਿੰਦੇ ਨੇਗੇ।
ਹੂੰ ਹਾਂ, ਉਹ ਵੀ, ਹਾਂ ਉਹ ਵੀ ਹੈਗਾ।
ਉਹ ਕੀ ਕਰਦੇ ਨੇ, ਸੌ ਡਾਲਰ, ਸੌ ਸਵਾ ਸੌ ਪਾਰਸਲ ਭੁਗਤਾਨ ਕਰਦਾ ਰਿਹਾ, ਰੁਪਈਆ ਦੋ ਸੌ ਡਾਲਰ ਉਹਨਾਂ ਨੂੰ ਬਣ ਜਾਂਦਾ, ਇਹੀ ਜਿਹੀ ਗੱਲ ਨਹੀਂ। ਪਰ ਉਹ ਹਫ਼ਤੇ 'ਚ ਚਾਰ ਪੰਜ ਦਿਨ ਹੀ ਮਿਲਦਾ ਉਹਨਾਂ ਨੂੰ ਪਾਰਸਲ। ਉਹ ਵੀ ਗੱਲ ਮੁਕਾ ਕੇ ਗੱਲ ਆ ਇੱਥੇ ਆ ਵੀ ਪੈਂਤੀ ਸੌ ਸਾਰ ਤੜਕੀ ਤੋਂ ਤੜਕੀ ਤੋਂ ਲੈ ਕੇ ਆਥਣ ਤੱਕ ਪਾਰਸਲ ਵੰਡਣੇ ਪੈਂਦੇ ਨੇ ਬਿਲਡਿੰਗਾਂ ਦਾ।
ਉਹਦੇ ਚ ਕੰਮ ਵੀ ਬਹੁਤ ਕਰਨਾ ਪੈਂਦਾ ਯਾਰ ਆਖਰ ਨੂੰ ਡੇਢ ਸੌ ਡਿਲੀਵਰੀਆਂ,
ਇਹ ਨਹੀਂ ਪਤਾ ਰਾਤ ਹੋ ਜੇ ਵੀਰੋ, ਤੜਕੀ ਲੈ ਕੇ ਸੱਤ ਵਜੇ ਤੋਂ ਸਟਾਰਟ ਹੁੰਦਾ ਕੰਮ, ਰਾਤ ਨੂੰ ਇਹ ਨਹੀਂ ਪਤਾ ਦਸ ਵੱਜ ਜਾਣ ਪਾਰਸਲ ਫੇਰ ਬਿਲਡਿੰਗਾਂ ਦੇ ਇੰਨੇ ਪਾਰਸਲ ਦੇਣੇ, ਕੋਈ ਕਿੱਥੇ ਕੋਈ ਕਿੱਥੇ ਬਈ।
ਇੱਕ ਡਿਲੀਵਰੀ ਦੇ ਇੱਕ ਡਾਲਰ ਦਿੰਦੇ ਨੇ ਉਹ।
ਨਹੀਂ, ਇੱਕ ਅੱਸੀ ਡੇਢ ਇੱਕ ਅੱਸੀ, ਵੱਡਾ ਛੋਟਾ ਵੱਡਾ ਛੋਟਾ ਲਾ ਕੇ, ਕਿਸੇ ਦੇ ਵੱਧ ਕਿਸੇ ਦੇ ਘੱਟ, ਵੀ ਗੱਲ ਮੁਕਾ ਕੇ ਵੀ ਉਹਨਾਂ ਨੂੰ ਡੇਢ ਦੋ ਸੌ ਬਣ ਜਾਂਦਾ।
ਉਹ ਕਈ ਇੱਕ ਵੀ ਦਿੰਦੇ ਨੇ। ਆ ਉਹ ਹਿਸਾਬ ਨਾਲ ਡੇਢ ਸੌ ਡਿਲੀਵਰੀਆਂ ਵੀ ਤਾਂ ਕਰਨੀਆਂ ਪੈਂਦੀਆਂ ਉਹਨਾਂ ਨੂੰ।
ਫਿਰ ਉਹ ਰਾਤ ਤੱਕ ਕਰਨੀਆਂ ਪੈਂਦੀਆਂ ਨੇ ਵੈਨਕੂਵਰ ਪਰਾਂ ਚੱਕ ਕੇ ਲਿਆਉਣੀ ਪੈਂਦੀਆਂ ਨੇ।
ਥੋੜੀਆਂ ਥੋੜੀ ਨੇ, ਡੇਢ ਸੌ ਡਿਲੀਵਰੀਆਂ, ਬੰਦੇ ਦਾ ਖਾਣ ਦਾ ਵੀ ਟਾਈਮ ਨਹੀਂ ਮਿਲਦਾ।
ਖਾਣ ਦਾ ਓਏ ਉਰੇ ਗੱਲ ਕਰਨ ਦਾ ਟਾਈਮ ਨਹੀਂ ਮਿਲਦਾ ਜਿਹੜੇ ਦੇਸ਼ 'ਚ ਤੂੰ ਆ।
ਹੂੰ, ਸਹੀ ਆ।
ਤੇ ਤਿਆਰ ਤੂਰ ਫਿਰ ਫੁੱਲ ਹੋ ਕੇ ਆਇਆ ਅੱਜ ਅੱਜ ਤਾਂ ਫਿਰ ਛਾਪੇਗਾ ਡੇਢ ਸੌ ਪੱਕਾ।
ਕਿੱਥੇ ਆ ਡੇਢ ਸੌ? ਅੱਜ ਤਾਂ ਉਹ ਹੀ ਨਹੀਂ ਮਿਲਿਆ ਮੈਨੂੰ, ਸਕੈਜੂਅਲ ਨਹੀਂ ਮਿਲਿਆ।
ਹਾਏ। ਤੇ ਇੱਕ ਵੀਰ ਦਾ ਮੈਸੇਜ ਆਇਆ ਸੀ ਮੈਨੂੰ, ਉਹ ਬਾਈ ਕਮੈਂਟ ਤੇ ਕਹਿੰਦਾ ਕਹਿੰਦਾ ਬਾਈ ਸਾਡੇ ਰਿਸ਼ਤੇਦਾਰ ਕਹਿੰਦੇ ਨੇ ਕਿ ਕਨੇਡਾ ਦੋ ਢਾਈ ਦੋ ਢਾਈ ਲੱਖ ਐ ਛਾਪ ਲੈਂਦੇ ਨੇ ਐ ਐ ਦਰਖਤਾਂ ਤੋਂ।
ਹੂੰ ਹੂੰ।
ਤੇ ਫਿਰ ਮੈਂ ਉਹਨੂੰ ਬਾਈ ਨੂੰ ਦੱਸਿਆ ਕਮੈਂਟ 'ਚ, ਮੈਂ ਕਿਹਾ ਉਰੇ ਦੋ ਢਾਈ ਲੱਖ ਤਾਂ ਬਾਹਲਾ ਬਾਈ ਜੀ, ਉਰੇ ਤਾਂ ਨਾ ਸਿਰਫ ਕਿਰਾਇਆ ਹੀ ਨਿਕਲਦਾ ਗਾ, ਹਜ਼ਾਰ ਡਾਲਰ ਤਾਂ ਮਹੀਨੇ ਦਾ ਘੱਟੋ ਘੱਟ ਖਰਚਾ ਆ ਜਾਂਦਾ ਇੱਕ ਬੰਦੇ ਦਾ। ਕੋਈ ਕੁਛ ਕਹੀ ਜਾਵੇ, ਮੋਬਾਈਲਾਂ ਦੇ ਬਿੱਲ ਸ਼ਿਲ ਲਾ ਕੇ ਮਾੜਾ ਮੋਟਾ ਕਿਤੇ ਬੰਦਾ ਚਾਹ ਚੂਹ ਵੀ ਪੀ ਲੈਂਦਾ, ਖਾ ਪੀ ਲੈਂਦਾ, ਦੁੱਧ ਦੱਧ ਵੀ ਲਿਆਉਣਾ ਪੈਂਦਾ, ਰੋਟੀ ਦਾ ਖਰਚਾ। ਇੱਕ ਹਜ਼ਾਰ ਡਾਲਰ ਪੱਕਾ ਨਾ ਉਰੇ, ਇੱਕ ਹਜ਼ਾਰ ਡਾਲਰ ਦਾ ਖਰਚਾ ਬਾਈ ਜੀ ਉਰੇ।
ਹਾਂ, ਆਰਾਮ ਨਾਲ। ਉਹ ਯਾਰ ਉਹੀ ਸੀ ਪੰਜ ਸੌ ਸਿੱਧਾ ਰੈਂਟ ਦਾ ਹੋ ਗਿਆ।
ਤੇ ਹਾਂ,
ਬਾਕੀ ਜੇ ਤੂੰ ਬੱਸਾਂ ਬੁੱਸਾਂ ਤੇ ਜਾਂਦਾ, ਹੁਣ ਗੁਰਦੁਆਰੇ ਕਿਹੜਾ ਤੂੰ ਤੁਰ ਕੇ ਵਗ ਜਾਏਗਾ?
ਕੁਛ ਵੀ ਲਾ ਕੁਛ ਵੀ ਲਾ ਲਾ,
ਬੱਸ ਬੱਸ ਤੇ ਜਾਏਗਾ, ਤੇਰਾ ਪੰਜ ਡਾਲਰ ਉੱਥੇ ਹੋ ਗਏ ਰੋਜ਼ ਦੇ।
ਡੇਢ ਸੌ ਹੋ ਗਿਆ।
ਹਾਂ, ਡੇਢ ਸੌ ਹੋ ਗਿਆ।
ਗੱਲ ਮੁਕਾ ਕੇ ਗੱਲ ਮੁਕਾ ਕੇ ਬਾਈ ਜੀ ਟੋਟਲ ਤੇ ਬੰਦਾ ਉਰੇ ਕਮਾਉਂਦਾ ਗਾ ਵੱਧ ਤੋਂ ਵੱਧ ਦੋ ਹਜ਼ਾਰ ਡਾਲਰ।
ਫਿਰ
ਸਟੂਡੈਂਟ ਦਾ ਸਟੂਡੈਂਟ ਦਾ ਬਈ ਇੰਨਾ ਬੁਰਾ ਹਾਲ ਹੈਗਾ, ਜਿਹੜੇ ਮੁੰਡੇ ਨੇ ਜ਼ੋਰ ਮਾਰ ਕੇ ਪੰਦਰਾਂ ਸੌ ਡਾਲਰ ਨਾ ਮਹੀਨੇ ਦਾ
ਪਾਰਟ ਟਾਈਮ ਸਟੂਡੈਂਟ, ਪਾਰਟ ਟਾਈਮ ਸਟੂਡੈਂਟ.
ਹੈ, ਕੰਮ ਮਿਲ ਹੀ ਨਹੀਂ ਰਿਹਾ। ਪੰਪ ਫੁੱਲ ਤਾਂ ਕਿਸ ਕੋਲੇ ਆ?
ਉਹ ਯਾਰ ਫੁੱਲ ਤਾਂ ਮਿਲੂਗਾ ਨਾ ਜੋ ਫੁੱਲ ਕਰ ਸਕਣ, ਹੁਣ ਉਹ ਕਰ ਹੀ ਸਕਦੇ ਨੇ ਵੀਹ ਚੌਵੀ।
ਹਾਂ, ਫਿਰ ਉਹੀ ਤਾਂ ਪਾਰਟ ਟਾਈਮ ਹੀ ਹੋ ਗਿਆ। ਫਿਰ ਪੰਦਰਾਂ ਸੌ ਕਮਾਉਂਦੇ ਨੇ ਬਾਈ ਜੀ, ਉਹ ਵੀ ਕੋਈ ਕੋਈ ਮੁੰਡਾ, ਬਾਕੀ ਤਾਂ ਬਹੁਤ ਥੱਲੀ ਫਿਰਦੇ ਨੇ ਕਿ ਵਿੱਚ ਤਾਂ ਕੰਮ ਵੀ ਨਹੀਂ ਮਿਲਦਾ ਬਾਈ ਜੀ।
ਨਾ ਮਿਲਦਾ ਨਹੀਂ।
ਉਰੇ ਵੀਹ ਪਰਸੈਂਟ ਸਟੂਡੈਂਟ ਨੇ ਜਿਹੜੇ ਪੰਦਰਾਂ ਸੌ ਕਮਾਉਂਦੇ ਨੇ, ਤੇ ਬਾਕੀ ਜਿਹੜੇ ਅੱਸੀ ਪਰਸੈਂਟ ਸਟੂਡੈਂਟ ਨੇ ਬਾਈ ਜੀ, ਉਹ ਹਜ਼ਾਰ ਰੁਪਈਆ ਵੀ ਬੜੀ ਮੁਸ਼ਕਲ ਨਾਲ ਕਮਾਉਂਦੇ ਨੇ। ਅੱਸੀ ਪਰਸੈਂਟ ਚੋਂ ਚਾਲੀ ਪਰਸੈਂਟ ਤਾਂ ਜਮਾਂ ਵਿਹਲੇ ਬੈਠੇ ਨੇ, ਜਿਹੜੇ ਘਰੇ ਐ ਮੌਜਾਂ ਕਰਦੇ ਨੇ, ਰੋਟੀਆਂ ਖਾ ਲੀਆਂ, ਸੋ ਗਏ ਸੋ ਗਏ, ਮੋਬਾਇਲ ਦੇਖ ਲਿਆ, ਪਬਜੀ ਖੇਡ ਲਈ, ਨਜ਼ਾਰੇ ਲੁੱਟ ਲਏ। ਰਾਤਾਂ ਨੂੰ ਇੱਕ ਵਜੇ ਤੱਕ ਪਬਜੀ ਚੱਲਦੀ ਆ। ਤੇ ਗੱਲ ਰਹੀ ਕੁੜੀਆਂ ਦੀ, ਕੁੜੀਆਂ ਦੇ ਤਾਂ ਇੰਨੇ ਮੰਦੇ, ਉਹ ਟੱਪ ਜਾ, ਕੁੜੀਆਂ ਦੇ ਤਾਂ ਇੰਨੇ ਮੰਦੇ ਹਾਲਾਤ ਨੇ। ਕੁੜੀਆਂ ਨੂੰ ਉਰੇ ਜ਼ੀਰੋ ਪਰਸੈਂਟ ਕੰਮ ਆ ਬਾਈ ਜੀ। ਕੋਈ ਚਾਹੇ ਤੁਹਾਨੂੰ ਕਹੀ ਜਾਵੇ ਇੰਡੀਆ 'ਚ ਵੀ ਉਰੇ ਤਾਂ ਕੰਮ ਹੀ ਵਾਲਾ ਗਾ। ਬਾਈ ਦੱਸੀ ਕੀ ਹਾਲਾਤ ਨੇ ਕੁੜੀਆਂ ਦੇ, ਕੰਮ ਦੱਸ।
ਪਤਾ ਕੀ ਯਾਰ, ਇਹਨਾਂ ਦੀ ਤਾਂ ਬਹੁਤ ਜ਼ਿਆਦਾ ਕੰਮ ਖਰਾਬ ਆ। ਜਿਵੇਂ ਹੁਣ ਮੇਰੀ ਗੱਲ ਸੁਣ, ਕੁੜੀਆਂ ਕੁੜੀਆਂ ਪਤਾ ਕੀ ਕਰਦੀਆਂ ਉਰੇ ਅੱਧੀਆਂ?
ਕੁੜੀਆਂ ਨੂੰ ਕੰਮ ਮਿਲਦਾ ਕਿਤੇ? ਕਿੰਨੇ ਪਰਸੈਂਟ ਕੁੜੀਆਂ ਕੰਮ ਕਰਦੀਆਂ ਨੇ? ਹਾਂ ਹਾਂ, ਕੀ ਕਰ ਹੂੰ।
ਜਿਹੜਾ ਹੁਣ ਮੇਰਾ ਕਾਲਜ ਆ, ਉੱਥੇ ਚੱਲ ਤੈਨੂੰ ਪਤਾ ਹੋਣਾ ਹਨਾ, ਕਾਲਜ 'ਚ ਹੁੰਦਾ ਮੁੰਡੇ ਹੁੰਦੇ ਨੇ, ਮੁੰਡੇ ਮਹਿੰਗੀ ਗੱਡੀ ਪੈ- ਮ- ਮਤਲਬ ਅਮੀਰ ਵੀ ਨਹੀਂ, ਚਾਹੇ ਅਮੀਰ ਨਾ ਵੀ ਹੋਣ, ਉਹਨਾਂ ਕੋਲ ਜੀ ਆਈ ਸੀ ਦਸ ਹਜ਼ਾਰ ਡਾਲਰ ਹੋਵੇ ਨਾ, ਬੰਦਾ ਉਹੀ ਹਵਾ 'ਚ ਉੱਡਦਾ ਥੋੜਾ ਜਿਹਾ।
ਮੁੰਡੇ ਮਹਿੰਗੀਆਂ ਗੱਡੀਆਂ ਵਾਲੇ ਵੀ ਆਉਂਦੇ ਨੇ ਉਰੇ, ਵੱਡੇ ਮੈਂ ਵਿੱਚ ਅਮੀਰ ਵੀ ਹੈਗੇ ਨੇ ਉਰੇ ਵਾਲੇ। ਗੱਡੀਆਂ ਤੇ ਨੇ। ਹਾਂ, ਅੱਛਾ ਅੱਛਾ, ਜੀ ਆਈ ਸੀ ਆਉਂਦੀ ਰਹਿੰਦੀ ਆ।
ਹਾਂ, ਫਿਰ ਹੁਣ ਜਿਵੇਂ ਉਹਨਾਂ ਨੂੰ ਐ ਹੁੰਦਾ ਪ- ਪੰਜਾਬ 'ਚ ਐਵੇਂ ਮਤਲਬ ਕਈ ਕੁੜੀਆਂ ਨਾਲ ਨਹੀਂ, ਕਿਉਂਕਿ ਆਪਣੇ ਇੰਨਾ ਖੁੱਲ੍ਹਾ ਨਹੀਂ ਹੈਗਾ ਮਾਹੌਲ ਹਨਾ।
ਹਾਂ, ਉਰੇ ਖੁੱਲਾ।
ਆਪਣੇ ਫੈਂਟ ਫੈਂਟ ਵੀ ਦਿੰਦੇ ਨੇ ਕੁੜੀਆਂ ਕੜੀਆਂ ਪਿੱਛੇ।
ਹਾਂ, ਚੱਲ ਉਰੇ ਦੱਸ, ਉਰੇ ਤਾਂ ਖੁੱਲਾ।
ਉਰੇ ਹਨਾ, ਉਰੇ ਨਾ ਕੁੜੀ ਨੂੰ ਕੋਈ ਡਰ ਆ ਨਾ ਮੁੰਡੇ ਨੂੰ। ਉੱਥੇ ਹੁਣ ਉਹ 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 ਸੀਨ 'ਚ ਕੁੜੀ ਨੂੰ ਇਹ ਫਾਇਦਾ ਵੀ ਮੁੰਡੇ ਨਾਲ ਜੇ ਹੁਣ ਗੱਲ ਕਰਦੀ ਹੈ ਕੁੜੀ, ਉਹ ਉਹਨੂੰ ਸ਼ਾਪਿੰਗ ਵੀ ਕਰਾਊਗਾ।
ਫਰੈਂਡਸ਼ਿਪ ਕਰਦੀ ਆ,
ਹਾਂ, ਉਹ ਉਹਨੂੰ ਸ਼ਾਪਿੰਗ ਵੀ ਕਰਾਊਗਾ, ਉਹ ਉਹਨੂੰ ਖਵਾਊ ਪਵਾਊਗਾ ਵੀ।
ਖਵਾਊ ਪਿਆਊਗਾ ਵੀ, ਤੇ ਕੁੜੀ ਵਿਹਲੀ ਆ, ਕੰਮ ਹੈ ਨਹੀਂ ਕੁੜੀ ਲਵੇ।
ਕਈ ਕਈ ਸੀਨਾਂ 'ਚ ਤਾਂ ਫੀਸ ਵੀ ਭਰ ਦਿੰਦਾ ਉਹ ਵੀ।
ਅੱਛਾ, ਫੀਸਾਂ ਵੀ ਭਰਦਾ ਤੇ ਆ, ਯਾਨੀ ਕਿ ਕੁੜੀ ਲੈਂਦੀ ਆ ਨਜ਼ਾਰੇ,
ਹਾਂ, ਫੀਸਾਂ ਵੀ ਭਰ ਦਿੰਦਾ। You guys don't have five dollars to spare, do you? Actually, I don't have, sorry. No, cash? No, sorry. ਮਤਲਬ ਕਈ ਵਾਰ ਤਾਂ ਫੀਸ ਵੀ ਭਰ ਦਿੰਦਾ। ਹੋਰ ਦੱਸ।
ਯਾਨੀ ਕਿ ਵੀ ਬਹੁਤ ਬੁਰਾ ਹਾਲ ਆ।
ਇੱਕ ਕੁੜੀ ਨੇ ਤਾਂ ਪਤਾ ਕੀ ਕਰਿਆ, ਚੱਲ ਯਾਰ ਆਪਾਂ ਨੂੰ ਉਹ ਨਹੀਂ ਕਰਨਾ ਚਾਹੀਦਾ ਹਨੀ।
ਹਾਂ, ਚਲੋ ਊਂ ਦੱਸ ਦੇ, ਊਂ ਦੱਸ ਦੇ, ਨਾਮ ਨਹੀਂ ਲੈਣਾ।
ਉਹ ਉਰੇ ਚੱਲ ਪੀਆਰ ਹੋਣੇ ਦੋ ਤਿੰਨ ਜਣੇ, ਉਹ ਟਰੱਕ ਚਲਾਉਂਦੇ ਨੇ ਹਨਾ, ਤੇ ਉਹ ਕੁੜੀ ਉਰੇ ਸਟੂਡੈਂਟ ਬਣ ਕੇ ਆਈ ਸੀ।
ਅੱਛਾ ਅੱਛਾ, ਠੀਕ ਆ। ਲੁੱਟ ਲਏ ਟਰੱਕਾਂ ਵਾਲੇ,
ਉਹ ਉਹ ਉਹਨਾਂ ਨਾਲ ਰਹਿਣ ਲੱਗ ਗਈ ਟਰੱਕਾਂ 'ਚ।
ਟਰੱਕਾਂ ਵਾਲਿਆਂ ਨਾਲ। ਤਿੰਨ ਤਿੰਨ ਨਾਲ ਬਾਰੀ ਬਟੇ।
ਤਿੰਨ ਨਾਲ। ਹਾਂ, ਤਿੰਨ ਨਾਲ। ਹਾਂ, ਵੀ ਫਿਰ ਉਹ ਉਹਨਾਂ ਤੋਂ ਫੀਸ ਭਰਾ ਲਿਆ ਕਰੇ, ਕਹਿੰਦੀ ਮੈਂ ਨਾਲ ਰਹੂੰਗੀ ਤੁਹਾਡੇ, ਪਰ ਮੇਰੀ ਮੇਰੀ ਫੀਸ ਤੁਹਾਨੇ ਭਰਨੀ ਸਭ ਨੇ।
ਆਹ ਹਾਲਾਤ ਨੇ ਉਰੇ ਦੇ।
ਇਹੋ ਜਿਹਾ ਸੀਨ ਹੋਇਆ ਉਹਦੇ ਨਾਲ।
ਇਹ ਜਿਹਾ ਸੀਨ ਨਹੀਂ, ਸੀਨ ਟਰੱਕਾਂ ਵਾਲਿਆਂ ਨਾਲ ਹੋਇਆਗਾ। ਕਮਾਲ।
ਟਰੱਕ ਵਾਲੇ ਵੀ ਤਾਂ ਹਰਾਮ ਜ਼ਿਆਦੇ ਨੇ ਯਾਰ, ਉਹਨਾਂ ਨੂੰ ਸ਼ਰਮ ਨਹੀਂ ਆਈ।
ਤੇ ਕੁੜੀ ਨੂੰ ਸ਼ਰਮ ਨਹੀਂ ਆਈ ਯਾਰ, ਵਾਪਸ ਵਗ ਗਿਆ।
ਉਹ ਯਾਰ ਹੁਣ ਲੈ ਯਾਰ, ਮੈਂ ਮੈਂ ਇਹ ਗੱਲ ਮੰਨਦਾ, ਚੱਲ ਕੁੜੀ, ਮੈਂ ਕੁੜੀ ਦੀ ਤਾਂ ਮੰਨਦਾ ਗਲਤੀ, ਚੱਲ ਉਹਦੀ ਗ- ਯਾਰ ਉਹਨਾਂ ਦੀ ਐਡੀ ਉਮਰ ਆ ਯਾਰ, ਉਹਨਾਂ ਨੂੰ ਵੀ ਤਾਂ ਮਾੜੀ ਮੋਟੀ ਐਂ ਕਹਿਣਾ ਚਾਹੀਦਾ ਵੀ ਅਸੀਂ ਕਿਉਂ ਰਹੀਏ, ਸਾਡੇ ਵਿਆਹ ਨਹੀਂ ਹੋਏ ਵੇ, ਅਸੀਂ ਕਿਉਂ ਰਹੀਏ, ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ ਐਵੇਂ।
ਉਹ ਵੀ ਦੇਖਣਾ ਚਾਹੀਦਾ। ਕੁੜੀ ਆਪ ਕਹਿੰਦੀ ਮੈਂ ਤੁਹਾਡੇ ਨਾਲ ਰਹੂੰਗੀ। ਹਾਂ, ਗਲਤੀ ਉਹਨਾਂ ਦੀ ਵੀ ਹੈ, ਛੜਾ ਛੜੇ ਛੜਾਂਗਾ। ਹਾਂ, ਹੂੰ ਹੂੰ
ਉਹ ਤਾਂ ਚੱਲ ਵੀਹ ਇੱਕੀ ਦੀ ਆ, ਇਹ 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 ਕੀ ਨੇ ਚਾਲੀ ਚਾਲੀ ਪੰਜਾਹ ਪੰਜਾਹ।
ਉਹਨੂੰ ਵੀ ਕਹਿਣਾ ਚਾਹੀਦਾ। ਗਲਤੀ ਤਾਂ ਉਹਨਾਂ ਦੋਨੇ ਕਿ ਦੋਨੇ ਤਰ੍ਹਾਂ ਦੀ ਗਲਤੀ ਆ।
ਹਾਂ
ਗੱਲ ਤਾਂ ਵੀ ਉਰੇ ਪੈਸੇ ਨਾ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ।
ਹਾਂ
ਉਰੇ ਤਾਂ ਮੇਨ ਗੱਲ ਇਹ ਆ ਵੀ ਪੈਸੇ ਹੈਗੇ ਤਮਾਸ਼ਾ ਦੇਖ। ਤੂੰ ਪੈਸੇ ਹੈਗੇ ਆ, ਤਿੰਨ ਕੁੜੀਆਂ ਵੀ ਰਹਿਣਗੀਆਂ ਤੇਰੇ ਨਾਲ।
ਹਾਂ।
ਜੇ ਪੈਸੇ ਨਹੀਂ ਹੈਗੇ, ਇੱਕ ਵੀ ਨਹੀਂ ਰਹਿੰਦੀ।
ਤੇਰਾ ਸ਼ਕਲ ਤੇਰੀ ਜਿਹੀ ਮਰਜ਼ੀ ਹੋਵੇ, ਜੇ ਤੇਰੇ ਕੋਲ ਗੱਡੀ ਆ, ਸ਼ੀਸ਼ਾ ਖੋਲ ਗੱਡੀ ਦਾ, ਵੀਹ ਕੁੜੀਆਂ ਦੇਖਣਗੀਆਂ।
ਹਾਂ,
ਆ ਬੱਸ 'ਚ ਉਤਰਨ ਵਾਲਾ ਚਾਹੇ ਉਹਦਾ ਜਿਹੋ ਜਿਹਾ ਮਰਜ਼ੀ ਹੋਵੇ, ਉਹ ਉਹਨੂੰ ਕੋਈ ਨਹੀਂ ਪੁੱਛਦਾ।
ਅੱਛਾ, ਉਹਦੀ ਗੱਡੀ 'ਚ ਉਹਦੇ ਕਨੀ ਕੋਈ ਨਹੀਂ ਦੇਖਦਾ। ਤੇ ਉਹ ਬਾਈ ਅਫਰੀਕਾ ਵਾਲੇ ਆਏ ਨੇ ਜਿਹੜੇ ਕਾਲੇ, ਉਹਨਾਂ ਨਾਲ ਕਿੰਨੀਆਂ ਯਾਰੀਆਂ ਨੇ ਇੰਡੀਅਨ ਕੁੜੀਆਂ ਦੀਆਂ,
ਹਾਂ, ਉਹਨਾਂ ਨਾਲ ਤਾਂ ਅੰਗਰੇਜ਼ਾਂ ਦੀਆਂ ਨੇ,
ਆਪਣੀਆਂ ਇੰਡੀਅਨ ਦੀਆਂ।
ਬਹੁਤ ਨੇ।
ਆਹ ਦੇਖੋ, ਉਹ ਉਹਨਾਂ ਦੀ ਸ਼ਕਲ ਕਹੀ ਜੀ ਹੋਵੇ, ਪਰ ਉਹਨਾਂ ਨਾਲ ਯਾਰੀ ਕਿਵੇਂ ਚੰਗੀ ਹੈ।
ਕੱਲ ਮੇਰੀ ਯਾਰ ਸ਼ਕਲ ਛੱਡ ਯਾਰ, ਹੁਣ ਕੱਲ ਪਰਸੋਂ ਦੀ ਗੱਲ ਆ, ਆ ਟਿਮ ਚ ਆਇਆ ਪਤਾ ਇੱਕ ਕਾਲਾ, ਉਹਨੇ ਟੇਬਲ ਤੇ ਆਪਣਾ ਪਾਸਪੋਰਟ ਰੱਖਿਆ ਕੈਨੇਡਾ ਵਾਲਾ।
ਹਾਂ, ਅੱਛਾ, ਹਾਏ ਹਾਏ, ਅੱਛਾ,
ਹਾਂ, ਹੁਣ ਉਹ ਚਾਹੇ ਅਗਲਾ ਰਿਫਿਊਜੀ ਲਾ ਕੇ ਆਇਆ, ਜੋ ਮਰਜ਼ੀ ਲਾ ਕੇ ਆਇਆ, ਜਦੋਂ ਅਗਲਾ ਦਿਖਾਊ ਪਾਸਪੋਰਟ ਆ, ਜਿਹੜੀਆਂ ਹੋਰਾਂ ਦੇਸ਼ਾਂ ਤੋਂ ਗੋਰੀਆਂ ਗੁਰੀਆਂ ਦੀਆਂ ਨਾਲੇ ਕੈਨੇਡਾ ਇੰਡੀਅਨ, ਇਹ ਕਿਵੇਂ ਨਹੀਂ ਬਾਈ ਗੱਲ ਕਰਨੀ ਆ ਕਰਨਗੇ ਹੀ।
ਹਾਂ, ਹੁਣ ਪੱਕਾ ਹੈਗਾ। ਹੂੰ, ਇਹ ਤਾਂ ਫਿਰ ਡਿੱਗ ਜਾਣਗੀਆਂ, ਲੱਡੂ ਹੋ ਜਾਣਗੀਆਂ ਲੱਡੂ।
ਹਾਂ, ਚੱਲ ਬਈ ਹੁਣ ਆਰਡਰ ਕਰ ਲਈਏ,
ਇਹ ਤਾਂ ਇਹ ਤਾਂ ਬਣ ਜਾਣਗੀਆਂ ਸ਼ੁਰਲੀ ਪਾਸਪੋਰਟ ਦੇਖ ਕੇ।
ਹੁਣ ਆਰਡਰ ਕਰ ਲਈਏ।
ਜਾਣੀ ਕਿ ਵੀ ਇੰਡੀਆ ਤੋਂ ਕੁੜੀ ਭੇਜਣੀ ਨਹੀਂ ਚਾਹੀਦੀ ਉਰੇ ਛੇਤੀ। ਜੇ ਪਿੱਛੇ ਪੈਸਾ ਵਾਧੂ ਆ ਮਾਂ ਪਿਓ ਕੋਲੇ ਤਾਂ ਕੁੜੀ ਨੂੰ ਭੇਜ ਦੇ ਵੀ ਭਾਈ ਫੀਸਾਂ ਵੀ ਭਰ ਦਾਂਗੇ, ਰਹਿਣ ਸਹਿਣ ਦਾ ਖਰਚਾ ਵੀ ਦੇ ਦਾਂਗੇ, ਇਹੀ ਆ।
ਡਿਪੈਂਡ ਕਰਦਾ, ਕੁੜੀ ਕੁੜੀ ਦੀ ਉਮਰ ਵੱਧ ਹੋਣੀ ਚਾਹੀਦੀ ਹੈ
ਕੁੜੀ ਤੇ ਡਿਪੈਂਡ ਕੁੜੀ ਦੇ ਡਿਪ- ਉਮਰ ਵੀ ਵੱਧ ਹੋਣੀ ਚਾਹੀਦੀ ਆ, ਉਹਨੂੰ ਕੰਮ ਕੰਮ ਦੀਆਂ ਸਕਿੱਲਾਂ ਵੀ ਹੋਣੀਆਂ ਚਾਹੀਦੀਆਂ ਨਾ।
ਯਾਰ। ਛੋ ਨਿਆਣੀ ਨਾ, ਨਿਆਣੀ ਕੁੜੀ ਨੂੰ ਨਹੀਂ ਉਰੇ ਭੇਜਣਾ ਚਾਹੀਦਾ,
ਗੱਲ ਖਤਮ ਆ ਵੀ ਚੌਵੀ ਪੱਚੀ ਪੱਚੀ ਸਤਾਈ ਸਾਲ ਦੀ, ਪੱਚੀ ਸਾਲ ਦੀ ਕੁੜੀ ਤੋਂ ਥੱਲੇ ਉਰੇ ਭੇਜਣੀ ਨਹੀਂ ਚਾਹੀਦੀ।
ਕਿਉਂਕਿ ਉਹ ਕੁੜੀ ਨੂੰ ਹਜੇ ਸਮਝ ਨਹੀਂ ਹੁੰਦੀ ਐਡੀ, ਉਹਦੀ ਐਡਵਾਂਟੇਜ ਲੈ ਸਕਦੇ ਨੇ ਲੋਕ ਉਰੇ ਬਹੁਤ ਹਰਾਮਜ਼ਾਦੇ ਨੇ, ਉਰੇ ਮੁੰਡਿਆਂ ਦੇ ਚੱਕ ਲੈਂਦੇ ਨੇ ਫਾਇਦਾ।
ਛੋਟਾ ਜਵਾਕ ਆ ਉਹ, ਫਾਇਦਾ ਚੱਕਦੇ ਨੇ ਉਰੇ। ਆ ਇਹ ਵੀ ਆ, ਛੋਟੇ ਜਵਾਕ ਹੀ ਭੇਜ ਰੱਖ- ਹੁਣ ਵਿੱਚ ਕੁੜੀਆਂ ਸਤਾਰਾਂ ਸਤਾਰਾਂ ਸਾਲ ਦੀਆਂ ਭੇਜ ਰੱਖੀਆਂ ਨੇ ਵਿਚਾਰੀਆਂ, ਉਹਨਾਂ ਨੂੰ ਕੀ ਪਤਾ ਸੀਗਾ।
ਯਾਰ ਮੈਂ ਤਾਂ ਹੈਰਾਨ ਆ ਯਾਰ, ਦੱਸ ਸਤਾਰਾਂ ਸਾਲ ਦੀ ਕੀ ਕੰਮ ਕਰੂਗੀ ਉਹ?
ਉਹ ਦੋ ਆਰਡਰ ਆ ਗਏ ਤੈਨੂੰ, ਲੁੱਟ ਲਿਆ ਤੂੰ ਤਾਂ ਮਾਹੌਲ।
ਹਾਂ, ਕਿਹੜਾ ਮਾਹੌਲ?
ਦੋ ਆਰਡਰ ਚੱਕ ਕੇ
ਉਹ ਮਾਮਾ ਕੀ ਮਾਹੌਲ, ਤਿੰਨ ਡਾਲਰ ਦਾ ਆਰਡਰ, ਦੂਜਾ ਖਣੀ ਸੱਤ ਦਾ, ਫੇਰ ਕਾਹਦਾ ਮਾਹੌਲ?
ਤੇ ਦੂਜਾ ਫੇਰ ਲੁੱਟ ਲਿਆ ਮਾਹੌਲ।
ਆਪਣੇ ਤਾਂ ਦਹਾ ਪੱਚੀ।
ਆ ਯਾਰ ਐਂਬੂਲੈਂਸ ਬਹੁਤ ਤੰਗ ਕਰਦੀਆਂ ਨੇ ਉਰੇ।
ਚੱਲ ਯਾਰ ਚੱਕ ਲਈ ਆਰਡਰ
ਚੱਲੀਏ ਫਿਰ, ਬਣਦਾ ਜਾਣਾ।
ਬਣਦਾ ਯਾਰ।